ਸਤਿ ਸ਼੍ਰੀ ਅਕਾਲ ਜੀ। ਕਹਾਣੀ ਹੈ ਇੱਕ ਅਧੂਰੀ ਮਾਂ। ਜਸਪਾਲ ਨੂੰ ਮਾਪਿਆਂ ਨੇ ਬਹੁਤ ਲਾਡਾਂ ਨਾਲ ਪਾਲਿਆ ਸੀ। ਉਸ ਦੇ ਭਰਾ ਵੀ ਉਸ ਦਾ ਬਹੁਤ ਹੀ ਜ਼ਿਆਦਾ ਮੋਹ ਕਰਦੇ ਸੀ। ਜਸਪਾਲ ਨੇ ਜਦੋਂ ਜਵਾਨੀ ਵਿੱਚ ਪੈਰ ਧਰਿਆ ਤਾਂ ਮਾਪੇ ਉਸ ਦੇ ਲਈ ਵਰ ਦੇਖਣ ਲੱਗੇ। ਬਹੁਤ ਰਿਸ਼ਤੇ ਆਉਂਦੇ, ਪਰ ਜਸਪਾਲ ਦੇ ਘਰਦਿਆਂ ਦੇ ਨੱਕ ਥੱਲੇ ਕੋਈ ਨਾ ਆਉਂਦਾ। ਉਹ ਆਪਣੀ ਧੀ ਲਈ ਅਜਿਹਾ ਘਰ-ਬਾਰ ਤੇ ਮੁੰਡਾ ਲੱਭ ਰਹੇ ਸਨ ਜਿੱਥੇ ਉਹਨਾਂ ਦੀ ਧੀ ਨੂੰ ਕੋਈ ਕਮੀ ਪੇਸ਼ੀ ਨਾ ਆਵੇ। ਰਾਮਪੁਰੇ ਫੂਲ ਦੇ ਨੇੜਲੇ ਪਿੰਡ ਦੇ ਪਰਿਵਾਰ ਨੂੰ ਵਧੀਆ ਮੁੰਡੇ ਦੀ ਦੱਸ ਪਈ। ਦੋ ਭਰਾ ਸਨ, ਇੱਕ ਭੈਣ ਸੀ ਜੋ ਵਿਆਹੀ ਹੋਈ ਸੀ। ਦੋਹਾਂ ਭਰਾਵਾਂ ਵਿੱਚੋਂ ਇਹ ਵੱਡਾ ਸੀ। ਦੇਖ ਦਿਖਾਈ ਹੋਈ, ਦੋਹਾਂ ਪਰਿਵਾਰਾਂ ਦੀ ਸਹਿਮਤੀ ਨਾਲ ਵਿਆਹ ਵਾਲਾ ਕਾਰਜ ਨੇਪਰੇ ਚਾੜ੍ਹਿਆ। ਜਸਪਾਲ ਦੁਲਹਨ ਬਣ ਕੇ ਰਾਜਵੀਰ ਸਿੰਘ ਦੇ ਘਰ ਜਾ ਚੁੱਕੀ ਸੀ। ਰਾਜਵੀਰ ਬਹੁਤ ਵਧੀਆ ਮੁੰਡਾ ਸੀ। ਉਹ ਜਸਪਾਲ ਦਾ ਪੂਰਾ ਖਿਆਲ ਰੱਖਦਾ, ਉਸ ਨੂੰ ਆਪਣੇ ਪੇਕਿਆਂ ਦੀ ਘਾਟ ਮਹਿਸੂਸ ਨਾ ਹੋਣ ਦਿੰਦਾ। ਸਮਾਂ ਬੀਤਦਾ ਗਿਆ। ਸਾਲ, 2 ਸਾਲ, 3 ਸਾਲ, ਪਰ ਜਸਪਾਲ ਦੀ ਕੁੱਖ ਹਰੀ ਨਾ ਹੋਈ। ਉਸ ਦਾ ਸ਼ਹਿਰ ਵਾਲੇ ਵੱਡੇ ਤੋਂ ਵੱਡੇ ਡਾਕਟਰਾਂ ਤੋਂ ਇਲਾਜ ਕਰਵਾਇਆ ਗਿਆ, ਪਰ ਉਸ ਦੇ ਮਾਂ ਬਣਨ ਵਾਲੀ ਆਸ ਪੂਰੀ ਨਾ ਹੋਈ। ਸਹੁਰੇ ਘਰ ਵਿੱਚ ਤਾਅਨੇ ਮਿਹਣੇ ਵੱਜਣੇ ਸ਼ੁਰੂ ਹੋ ਗਏ। ਉਸ ਨੂੰ ਸਾਰਿਆਂ ਕੋਲੋਂ ਬਹੁਤ ਕੁਝ ਸੁਣਨਾ ਪੈਂਦਾ। ਉਹ ਆਪਣੇ ਪਤੀ ਰਾਜਵੀਰ ਨਾਲ ਗੱਲ ਕਰਦੀ, ਉਸ ਦਾ ਵੀ ਜਸਪਾਲ ਪ੍ਰਤੀ ਰਵੱਈਆ ਬਦਲ ਗਿਆ ਸੀ। ਅਖੀਰ ਬਾਜ਼ ਕਹਿ ਕੇ ਉਸ ਨੂੰ ਤਲਾਕ ਦੇ ਦਿੱਤਾ ਗਿਆ। ਇੱਕ ਔਰਤ ਨੂੰ ਉਸ ਦੀ ਸਭ ਤੋਂ ਵੱਡੀ ਕਮੀ ਦਾ ਦੋਸ਼ ਲਾ ਕੇ ਘਰੋਂ ਕੱਢ ਦਿੱਤਾ ਗਿਆ। ਜਸਪਾਲ ਮੁੜ ਪੇਕਿਆਂ ਦੇ ਆ ਗਈ। ਟੁੱਟੀ ਹੋਈ ਚੁੱਪਚਾਪ। ਮਾਪਿਆਂ ਨੇ ਫਿਰ ਹੌਸਲਾ ਦਿੱਤਾ ਤੇ ਉਸ ਦਾ ਵਿਆਹ ਦੂਜੀ ਥਾਂ ਕਰ ਦਿੱਤਾ ਗਿਆ। ਉਸ ਦੇ ਦੂਸਰੇ ਪਤੀ ਦਾ ਨਾਮ ਰਾਜਿੰਦਰ ਸੀ। ਉਸ ਦੀ ਪਹਿਲੀ ਪਤਨੀ ਮਰ ਚੁੱਕੀ ਸੀ। ਉਸ ਦੇ ਦੋ ਬੱਚੇ ਸਨ। ਨਵੇਂ ਘਰ ਜਾ ਕੇ ਜਸਪਾਲ ਨੇ ਉਹ ਦੋਨੇ ਬੱਚੇ ਆਪਣੀ ਛਾਤੀ ਨਾਲ ਲਾ ਲਏ। ਬੇਸ਼ੱਕ ਉਹ ਮਤਰੇਈ ਸੀ, ਪਰ ਉਸ ਦਾ ਪਿਆਰ ਸਕੀ ਮਾਂ ਤੋਂ ਘੱਟ ਨਹੀਂ ਸੀ। ਉਹ ਬੱਚਿਆਂ ਦੀਆਂ ਛੋਟੀਆਂ-ਛੋਟੀਆਂ ਖੁਸ਼ੀਆਂ 'ਚ ਆਪਣਾ ਦਰਦ ਭੁੱਲ ਜਾਂਦੀ। ਰਜਿੰਦਰ ਵੀ ਖੁਸ਼ ਸੀ। ਉਸ ਨੂੰ ਜਸਪਾਲ ਵਿੱਚ ਸਿਰਫ ਪਤਨੀ ਨਹੀਂ, ਬੱਚਿਆਂ ਲਈ ਮਾਂ ਵੀ ਦਿਸਦੀ ਸੀ। ਪਰ ਕਿਸਮਤ ਨੇ ਫਿਰ ਕਠੋਰ ਇਮਤਿਹਾਨ ਲਿਆ। ਇੱਕ ਦਿਨ ਸੜਕ ਹਾਦਸੇ 'ਚ ਰਜਿੰਦਰ ਦੀ ਦੁਨੀਆ ਛੱਡ ਗਿਆ। ਉਸ ਦਿਨ ਜਸਪਾਲ ਪੂਰੀ ਤਰ੍ਹਾਂ ਟੁੱਟ ਗਈ। ਰੋ-ਰੋ ਕੇ ਉਸ ਦਾ ਬੁਰਾ ਹਾਲ ਸੀ। ਪਤੀ ਦੇ ਜਾਣ ਦਾ ਦੁੱਖ ਵੱਡਾ ਸੀ, ਪਰ ਦੋ ਬੱਚੇ ਉਸ ਦਾ ਆਸਰਾ ਬਣੇ ਰਹੇ। ਸਮਾਂ ਲੰਘਿਆ, ਬੱਚੇ ਵੱਡੇ ਹੋਣ ਲੱਗੇ, ਪਰ ਰਿਸ਼ਤੇਦਾਰਾਂ ਨੇ ਜ਼ਹਿਰ ਭਰ ਦਿੱਤਾ। ਉਹਨਾਂ ਨੇ ਬੱਚਿਆਂ ਦੇ ਮਨਾਂ ਵਿੱਚ ਜਸਪਾਲ ਵਿਰੁੱਧ ਗਲਤਫਹਿਮੀਆਂ ਪੈਦਾ ਕਰ ਦਿੱਤੀਆਂ। ਜਸਪਾਲ ਪਿਆਰ ਕਰਦੀ ਰਹੀ, ਪਰ ਬੱਚਿਆਂ ਦੇ ਦਿਲਾਂ 'ਚ ਹੁਣ ਦੂਰੀ ਆ ਗਈ ਸੀ। ਜਵਾਨ ਹੋ ਕੇ ਉਹ ਵਿਆਹ ਕਰਵਾ ਕੇ ਅਲੱਗ ਹੋ ਗਈ। ਜਸਪਾਲ ਮੁੜ ਇਕੱਲੀ ਰਹਿ ਗਈ। ਸਮਾਂ ਆਪਣੀ ਰਫ਼ਤਾਰ ਨਾਲ ਲੰਘਦਾ ਰਿਹਾ। ਜਸਪਾਲ ਦੇ ਵਾਲਾਂ 'ਚ ਸਫੈਦੀ ਉਤਰ ਆਈ। ਅੱਖਾਂ ਦੀ ਰੌਸ਼ਨੀ ਘਟ ਗਈ ਸੀ। ਬਿਮਾਰੀ ਨੇ ਹੌਲੀ-ਹੌਲੀ ਉਸ ਨੂੰ ਜਕੜ ਲਿਆ। ਬੁਖਾਰ, ਕਮਜ਼ੋਰੀ, ਸਰੀਰ ਦਾ ਦਰਦ, ਪਰ ਹਸਪਤਾਲ ਲਿਜਾਣ ਵਾਲਾ ਕੋਈ ਨਹੀਂ ਸੀ। ਉਹ ਸੋਚਦੀ, ਜੇਕਰ ਅੱਜ ਮੇਰੇ ਆਪਣੇ ਬੱਚੇ ਹੁੰਦੇ, ਕੀ ਮੈਂ ਇੰਜ ਇਕੱਲੀ ਹੁੰਦੀ?
ਇੱਕ ਦਿਨ ਉਸ ਦੀ ਤਬੀਅਤ ਬਹੁਤ ਖਰਾਬ ਹੋ ਗਈ। ਉਸ ਨੇ ਕੰਬਦੇ ਹੱਥਾਂ ਨਾਲ ਫ਼ੋਨ ਮਿਲਾਇਆ। ਪਹਿਲਾਂ ਵੱਡੇ ਮੁੰਡੇ ਨੂੰ, ਉਸ ਨੇ ਫ਼ੋਨ ਨਹੀਂ ਚੁੱਕਿਆ। ਫਿਰ ਛੋਟੇ ਨੂੰ। ਉਸ ਨੇ ਕਿਹਾ, "ਮਾਂ, ਅੱਜ ਸਮਾਂ ਨਹੀਂ, ਕੱਲ੍ਹ ਗੱਲ ਕਰਾਂਗੇ।" ਕੱਲ੍ਹ, ਪਰ ਜਸਪਾਲ ਲਈ ਕੱਲ੍ਹ ਨਹੀਂ ਆਇਆ। ਉਸ ਰਾਤ ਜਸਪਾਲ ਮੰਜੇ 'ਤੇ ਪਈ ਤੜਫਦੀ ਰਹੀ। ਦਰਦ ਉਸ ਦੀ ਛਾਤੀ 'ਚ ਸੀ, ਅੱਖਾਂ ਛੱਤ ਵੱਲ ਟਿਕੀਆਂ ਸਨ। ਉਸ ਦੇ ਬੁੱਲ੍ਹ ਹੌਲੀ-ਹੌਲੀ ਹਿੱਲੇ, "ਰੱਬਾ, ਮੈਂ ਕਿਸੇ ਦਾ ਕੀ ਵਿਗਾੜਿਆ ਸੀ?" ਸਵੇਰੇ ਗੁਆਂਢੀਆਂ ਨੇ ਦੇਖਿਆ ਕਿ ਜਸਪਾਲ ਦੇ ਘਰੋਂ ਕੋਈ ਆਵਾਜ਼ ਨਹੀਂ ਆਈ। ਦਰਵਾਜ਼ਾ ਖੋਲ੍ਹਿਆ ਗਿਆ। ਜਸਪਾਲ ਮੰਜੇ 'ਤੇ ਸ਼ਾਂਤ ਪਈ ਸੀ। ਅੱਖਾਂ ਖੁੱਲ੍ਹੀਆਂ ਸਨ, ਜਿਵੇਂ ਅਜੇ ਵੀ ਕਿਸੇ ਦੀ ਉਡੀਕ ਕਰ ਰਹੀ ਹੋਵੇ। ਅੰਤਿਮ ਸੰਸਕਾਰ ਲਈ ਕੋਈ ਨਹੀਂ ਸੀ। ਪਤੀ ਮਰ ਚੁੱਕਿਆ ਸੀ, ਮਾਪੇ ਵੀ ਰੱਬ ਨੂੰ ਪਿਆਰੇ ਹੋ ਗਏ, ਭਰਾ ਭਾਬੀਆਂ ਕੈਨੇਡਾ ਰਹਿ ਰਹੇ ਸੀ। ਨਾ ਬੱਚੇ ਸਮੇਂ 'ਤੇ ਪਹੁੰਚੇ, ਚਿਤਾ ਨੂੰ ਵੀ ਅੱਗ ਗੁਆਂਢੀਆਂ ਨੇ ਲਾਈ। ਬੱਚੇ ਕੁਝ ਦਿਨ ਬਾਅਦ ਆਏ। ਘਰ ਸੁੰਨਾ ਸੀ, ਪਰ ਮੇਜ਼ 'ਤੇ ਇੱਕ ਕਾਗਜ਼ ਪਿਆ ਸੀ। ਉਸ 'ਤੇ ਸਿਰਫ਼ ਇਹ ਲਿਖਿਆ ਸੀ, "ਮੈਂ ਤੁਹਾਨੂੰ ਜਨਮ ਨਹੀਂ ਦਿੱਤਾ, ਪਰ ਦਿਲੋਂ ਮੈਂ ਤੁਹਾਡੀ ਮਾਂ ਰਹੀ। ਜੇ ਕਦੇ ਮੇਰੀ ਯਾਦ ਆਵੇ ਤਾਂ ਸਮਝ ਲੈਣਾ ਮੈਂ ਤੁਹਾਨੂੰ ਮਾਫ਼ ਕਰ ਚੁੱਕੀ ਹਾਂ।" ਕਾਗਜ਼ ਹੱਥ 'ਚ ਫੜ ਕੇ ਦੋਹਾਂ ਮੁੰਡਿਆਂ ਦੀਆਂ ਅੱਖਾਂ ਭਰ ਆਈਆਂ, ਪਰ ਹੁਣ ਉਹ ਹੰਝੂ ਵੀ ਕਿਸੇ ਕੰਮ ਦੇ ਨਹੀਂ ਸਨ। ਜਸਪਾਲ ਦੁਨੀਆ ਛੱਡ ਗਈ ਸੀ, ਸਿਰਫ਼ ਇੱਕ ਅਧੂਰੀ ਮਾਂ ਬਣ ਕੇ। ਕਹਾਣੀ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।